ਡਿਲੀਵਰੀਆਂ ਕਰਿਆ ਕਰਨੀ ਮੈਂ ਵੀ ਇੱਥੇ, ਮੈਂ ਵੀ ਇੱਥੇ ਕਰਿਆ ਕਰਨੀ ਆ Amazon Prime ਵਾਲੇ। ਹਾਂ, ਸੀਕੇ ਦੀ। ਇਹ ਹੈਗੀ ਆ 140 ਪਾਉਂਡ ਦੀ ਆ, ਵਧੀਆ ਹੈ ਪਰ ਇਹ।
ਲਓ ਜੀ, ਕੱਢ ਛੱਡਿਆ ਮੁੰਡੇ ਨੇ, ਕਹਿੰਦਾ ਮੁਰਗਾ ਹੀ ਖਾਣਾ ਅੱਜ।
ਹਾਂ, ਇਹ ਵੱਡੇ ਵੱਡੇ ਪੀਸ ਪਾਏ।
ਉਹ ਵੀ ਤਲਿਆ।
ਸਪੈਸ਼ਲ ਜੈਕਟ ਟੌਮੀ ਦੀ ਹੈਗੀ 210 ਪਾਉਂਡ ਦੀ, ਸੀਕੇ ਦੇ ਨਾਲੋਂ ਤਾਂ ਬਾਹਲਾ ਮਹਿੰਗਾ ਹੈ। ਲਓ ਵੀ ਮਿੱਤਰੋ, ਹੈਪੀ ਠੰਡ ਡੇ, ਠੰਡ ਡੇ। ਠੰਡ ਖੈਰ ਬੜੀ ਹੋ ਗਈ ਆ ਤੇ ਤਕਰੀਬਨ ਹੁਣ ਵੀ ਵੈਸੇ ਮੌਸਮ ਢਿੱਲਾ ਜਿਹਾ ਹੀ ਆ ਨਾ, ਤੇ ਮਾੜੀ ਮਾੜੀ ਕਿਣਮਿਣ ਜਿਹੀ ਪੈਂਦੀ ਆ। ਤੇ ਆਪਾਂ ਆਏ ਆ ਵੈਂਬਲੀ, ਵੈਸੇ ਕੋਈ ਕੰਮ ਤਾਂ ਨਹੀਂ ਸਾਨੂੰ, ਇਹ ਵਿਹਲੇ ਹੀ ਇਹ ਦੋਵੇਂ ਟਾਈਮ ਪਾਸ ਕਰ ਰਹੇ ਸੀ, ਵੈਂਬਲੀ ਚੱਲਦੇ ਆ, ਥੋੜਾ ਮੋਟਾ ਘੁੰਮ ਫਿਰ ਆਉਣੇ ਆ। ਇਹ ਜਿੱਦ ਬਾਹਲੀ ਕਰਦੇ ਬੱਚਿਆਂ ਵਾਂਗੂ, ਵੈਂਬਲੀ ਚੱਲੀਏ, ਵੈਂਬਲੀ ਚੱਲੀਏ। ਪਰ ਮੈਂ ਵੀ ਕਿਹਾ ਚੱਲ ਚੱਲੀਏ, ਵਿਹਲੇ ਹੈਗੇ। ਨਹੀਂ, ਤੂੰ ਦੱਸ ਮੈਨੂੰ, ਇੰਨੀ ਜਿੱਦ ਕਾਹਤੋਂ ਕਰਦਾ ਹੈਗਾ?
ਨਹੀਂ ਨਹੀਂ ਭਰਾ, ਜਿੱਦ ਮੈਂ ਕਿੱਥੋਂ?
ਹਾਂ, ਤੂੰ ਜਿੱਦ ਬਾਹਲੀ ਕਰਦੇ ਬੱਚਿਆਂ ਵਾਂਗੂ, ਬੱਚਿਆਂ ਵਾਂਗੂ ਜਿੱਦ ਬਾਹਲੀ ਕਰਦੇ ਵੀ ਚੱਲੀਏ ਚੱਲੀਏ। ਪਤਾ ਨਹੀਂ ਕੁਛ ਕੀ ਚੱਕਰ ਕੀ, ਮੈਨੂੰ ਦੱਸ ਮਾੜਾ ਜਿਹਾ, ਚੱਕਰ ਕੀ ਇੱਥੋਂ ਦਾ?
ਕੀ ਪਤਾ ਕੀ, ਤੂੰ ਲੈ ਕੇ ਆਉਣਾ।
ਨਹੀਂ, ਹੁਣ ਤੂੰ ਝੂਠ ਬੋਲਦਾ ਵੀਡੀਓ 'ਚ, ਗੱਲ ਤਾਂ ਕੁਛ ਹੈ। ਦੱਸ ਮੈਨੂੰ ਕੀ ਚੱਕਰ ਕੀ ਆ?
ਕੀ ਪਤਾ ਤੂੰ ਕਾਹਤੋਂ ਲੈ ਆਉਣਾ, ਤੇਰਾ ਹੈਗਾ ਕੋਈ ਭਰਾਵਾ, ਦੱਸਣਾ ਪੈਣਾ ਤੇਰੇ ਘਰ। ਉਲਾਮਾ ਦੇਣਾ ਭਾਵੇਂ।
ਤੂੰ ਬਾਹਲਾ ਕਰਦਾ, ਪਤਾ ਨਹੀਂ ਸ਼ਾਇਦ ਇੱਥੇ ਮੈਨੂੰ ਤਾਂ ਕੋਈ ਆਇਆ ਤੇਰੇ ਨਾਲ ਕੋਈ, ਮੈਨੂੰ ਤਾਂ ਕੋਈ ਦਿਖਿਆ ਨਹੀਂ ਆ। ਪਰ ਚੱਲ ਕੋਈ ਨਾ, ਕਹਿੰਦਾ ਵੀ ਚਲੋ ਵਿਹਲੇ ਆ, ਘੁੰਮ ਫਿਰ ਆਈਏ ਨਾ। ਤੇ ਤਕਰੀਬਨ ਦੁਪਹਿਰ ਹੋ ਗਈ ਆ, ਚੱਲੀਏ।
ਆਹ ਕੀ ਚੀਜ਼ ਆ?
ਅੱਛਾ, ਇੱਧਰ ਮੂੰਹ ਕਰ ਮਾੜਾ ਜਿਹਾ, ਮੈਨੂੰ ਪਤਾ ਲੱਗਾ ਵੀ ਤੂੰ ਕਿਉਂ ਇੱਥੇ ਆਉਣਾ। ਅੱਛਾ, ਤੂੰ ਮੈਨੂੰ ਆਊਟਲੈਟ ਲੈ ਕੇ ਆਇਆ।
ਸਟੇਡੀਅਮ ਹੈ।
ਸਟੇਡੀਅਮ ਤੋਂ ਮਗਰਲੇ ਬੰਨੇ ਉਹ ਸਾਹਮਣੇ ਆਊਟਲੈਟ ਆ। ਅੱਛਾ, ਇਹਦਾ ਮਤਲਬ ਤੂੰ ਪੈਸੇ ਖਰਚਣੇ ਖਾ ਕੇ।
ਨਹੀਂ ਨਹੀਂ, ਮੈਚ ਹੈ।
ਮੈਚ ਕਾਹਦਾ? ਇੰਡੀਆ ਪਾਕਿਸਤਾਨ ਦਾ?
ਹਾਂ।
ਕੱਲ੍ਹ ਕਹਿੰਦੇ ਇੰਡੀਆ ਨੇ ਹਰਾਤਾ ਸ਼੍ਰੀਲੰਕਾ ਨੂੰ, ਨਿਊਜ਼ੀਲੈਂਡ ਨੂੰ।
ਨਹੀਂ, ਉਹ ਨਹੀਂ ਵੇਖਿਆ।
ਅੱਛਾ, ਇਹਦਾ ਮਤਲਬ ਆ ਤੂੰ ਅੱਜ ਪੈਸੇ ਲਾ ਕੇ ਆਉਣੇ ਇੱਥੇ ਆ। ਕਿੰਨੇ ਪੈਸੇ ਖਰਚਣੇ ਇੱਥੇ ਅੱਜ?
ਕੋਈ ਨਹੀਂ ਭਰਾ।
ਵੇਖ ਲਾ, ਕ੍ਰਿਸਮਸ ਆ ਗਈ ਆ, ਉਹ ਪਹਿਲਾਂ ਹੀ ਤਿਆਰੀਆਂ ਕਰ ਲਈਆਂ। ਪਰ ਆਪਣੀ ਕਾਹਦੀ ਕ੍ਰਿਸਮਸ ਆ ਨਾ, ਆਪਣੇ ਉਦੋਂ ਗੁਰੂਆਂ ਦੇ ਸ਼ਹੀਦੀ ਦਿਹਾੜੇ ਹੁਣ ਚੱਲਦੇ ਹੋਣੇ ਆ ਨਾ, ਜਦੋਂ ਇਹਨਾਂ ਗੋਰਿਆਂ ਦੀ ਖੁਸ਼ੀ ਹੋਣੀ ਆ, ਸਿੱਖਾਂ ਦੇ ਗਮੀ ਆ, ਗਮੀ ਹੁੰਦੀ ਆ ਜਿੱਦਾਂ।
ਕਿੱਦਾਂ ਨੁੱਕਰੇ ਬਹਿ ਕੇ ਖਾਂਦੀ ਆ।
ਸ਼ਹੀਦੀ ਦਿਹਾੜੇ ਚੱਲਦੇ ਨਾ। ਲੈ ਕਰਨਾ ਰਿਕਸ਼ਾ ਜਿਹਾ ਐਮਾਜ਼ੋਨ ਦਾ ਵੇ, ਪੈਂਡਲਾਂ ਵਾਲਾ ਈ ਓਏ। ਇਹ ਡਿਲੀਵਰੀਆਂ ਕਰਿਆ ਕਰਨੀ ਮੈਂ ਵੀ ਇੱਥੇ ਓਏ, ਮੈਂ ਵੀ ਇੱਥੇ ਕਰਿਆ ਕਰਨੀ ਆ Amazon Prime ਵਾਲੇ ਤੇ। ਆ ਰਿਕਸ਼ਾ ਨਾਲੇ ਪੈਂਡਲ ਮਾਰੋ ਜਦੋਂ ਬੈਟਰੀ ਮੁੱਕ ਗਈ ਆ। ਲਓ ਵੀ ਕ੍ਰਿਸਮਸ ਦੇ ਕਰਕੇ ਉਹਨਾਂ ਨੇ ਸਜਾਵਟ ਕਰਤੀ ਆ।
ਹੈਂ?
ਵਿਊ ਘੈਂਟ ਆ ਬਾਬੇ ਇੱਥੋਂ ਦਾ, ਹੋਰ ਗੱਲਾਂ ਦੀ ਗੱਲਾਂ, ਖੈਰ ਛੱਡੋ। ਚਲੋ ਵੀ CK। ਆਹ ਬਾਹਲੀ ਵਧੀਆ ਲੱਗੀ ਮੈਨੂੰ ਜੈਕਟ। ਸੇਮ ਆਹ CK ਦੀ। ਇਹ ਹੈਗੀ ਆ 140 ਪਾਉਂਡ ਦੀ ਆ, ਵਧੀਆ ਹੈ ਪਰ ਇਹ। ਆਹ ਵੀ ਲੋਅਰ ਬੜੀ ਘੈਂਟ ਆ, ਪਰ 77 ਪਾਉਂਡ ਦੀ ਆ ਇਹ। ਆਹ ਵੀ ਤਾਂ 63 ਪਾਉਂਡ ਦੀ ਹੁੱਡੀ CK ਦੀ। ਉਹ ਟਰਾਈ ਕਰਦੇ ਆ ਟੌਮੀ 'ਚ। ਉਹ ਕਿੱਧਰ ਗਿਆ? ਉਹ ਅੰਦਰ ਹੀ ਰਹਿ ਗਿਆ। ਹੁਣ ਆਪਾਂ ਟੌਮੀ ਚੱਲਦੇ ਆ। ਟੌਮੀ ਦੀ ਲੋਅਰ ਹੈਗੀ ਆ 91 ਪਾਉਂਡ ਦੀ, ਉਹ 77 ਦੀ ਸੀ CK ਦੀ। ਜੈਕਟ ਟੌਮੀ ਦੀ ਹੈਗੀ 210 ਪਾਉਂਡ ਦੀ, CK ਦੇ ਨਾਲੋਂ ਤਾਂ ਬਾਹਲਾ ਮਹਿੰਗਾ ਇਹ। ਬਾਬੇ, ਉਹ CK ਦੇ ਨਾਲੋਂ ਟੌਮੀ ਮਹਿੰਗਾ। CK ਦੀ ਲੋਅਰ 77 ਦੀ ਆ, ਟੌਮੀ ਦੀ 91 ਦੀ ਆ। ਤੇ ਜੈਕਟ ਉਹ 140 ਦੀ, ਨਾਲੇ ਬਹੁਤ ਵਧੀਆ ਜੈਕਟ 140 ਦੀ।
ਲੋਅਰ ਨੂੰ ਕੱਪੜਾ ਵੱਧ ਨਹੀਂ ਲਾਇਆ ਅਗਲੇ।
ਅੱਛਾ, ਇਹ ਨਹੀਂ, ਬ੍ਰਾਂਡ ਬ੍ਰਾਂਡ ਦਾ ਫਰਕ ਆ। ਨਹੀਂ, ਮੈਨੂੰ ਸਹੀ ਮਾਇਨੇ ਪੁੱਛਾਂ ਨਾ, ਮੈਨੂੰ CK ਦੇ ਕੱਪੜੇ ਵਧੀਆ ਲੱਗੇ ਆ। ਨਾਲੇ ਜੈਕਟ ਜਿਹੜੀ ਵਾਈਟ ਤੇ ਬਲੈਕ ਆ, ਉਹ 140 ਪਾਉਂਡ ਦੀ ਆ। ਉਹ ਵਧੀਆ ਲੱਗੇ ਟੌਮੀ ਦੇ ਨਾਲੋਂ ਮੈਨੂੰ। ਉਹ ਕੱਪੜਾ ਨਾਲੇ ਵੈਰਾਈਟੀ ਵੀ ਚੰਗੀ ਤੇ ਕੱਪੜਾ ਵੀ ਵਧੀਆ ਹੰਢਾਈਦਾਰ ਆ। ਪਰ ਹਲੇ ਹੱਥ ਟਾਈਟ ਚੱਲਦਾ, ਔਖਾ ਚੱਲਦਾ।
ਜ਼ਿਆਦਾ।
ਜ਼ਿਆਦਾ ਚੱਲਦਾ। ਇੰਨੇ ਤਾਂ ਅਸੀਂ ਬੜੇ ਕੱਪੜੇ ਲੈ ਲੈਣੇ ਆ, ਜੇ ਇੱਕ ਇੱਕ ਇੰਨੇ ਪੈਸੇ ਲਾਉਣੇ ਹੋਣ ਤਾਂ। ਮੈਂ ਕਿਹਾ ਜੇ 140 ਲਾਉਣ ਤੇ ਪਤਾ ਕਿੰਨੇ ਕੱਪੜੇ ਲੈ ਲੈਣੇ ਆ। ਸਹੀ ਹੈ ਨਾ? ਨਾਲੇ ਸਾਲੋਂ ਸਾਲ ਨਹੀਂ ਸਾਡੇ ਤੋਂ ਮੁੱਕਣੇ ਕੱਪੜੇ। ਚੱਲ ਕੋਈ ਨਾ, ਹੁਣ ਆਪਾਂ ਚੱਲਦੇ ਐਡੀਡਾਸ ਤੇ। ਐਡੀਡਾਸ ਦੀ ਜੈਕਟ ਜਿਹੜੀ ਆਹ ਵਾਲੀ ਆ, ਆਹ ਪਾਈ ਇਹਨੇ। ਇਹ 121 ਦੀ ਆ ਇਹ। ਟਾਈਮ ਬਾਬਿਓ 4:30 ਹੋ ਗਏ ਤੇ ਸ਼ਾਮ ਦੇ, ਤੇ ਹਨੇਰਾ ਵੇਲਾ ਕਿੰਨਾ ਹੋ ਚੱਲਿਆ। ਬੌਸ, ਅੱਛਾ, ਇਹ ਬੌਸ ਇਹਨੂੰ ਕਹਿੰਦੇ ਆ। ਆਹ ਟਰੀ ਲਾਤਾ ਹੈ ਕ੍ਰਿਸਮਸ ਵਾਲਾ। ਨਾਈਕੀ।
ਨਕਲੀ ਰੱਖਿਆ।
ਤੇ ਹੋਰ ਆਪਣੀ ਕੌਣ ਲਾਊਗਾ ਇੱਥੇ? ਪਹਿਲਾਂ ਥਾਂ ਪੱਟਣਗੇ, ਫਿਰ ਪਾਣੀ ਕੌਣ ਪਾਊਗਾ ਆ ਕੇ? ਪਾਣੀ ਕੌਣ ਪਾਊਗਾ ਆ ਕੇ, ਦੱਸ ਮੈਨੂੰ? ਇਹ ਸਾਰਾ ਡੁਪਲੀਕੇਟ ਲਾਤਾ। ਚਲ ਗੋਰਿਆਂ ਦਾ ਤਿਉਹਾਰ ਹੈ ਕ੍ਰਿਸਮਸ। ਬਾਬੇ, ਰਾਤ ਦਾ ਵਿਊ ਕਿੱਡਾ ਵਧੀਆ ਹੈ ਵੈਂਬਲੀ ਆਊਟਲੈਟ ਦਾ। ਉਹ ਸਾਹਮਣੇ ਸਟੇਡੀਅਮ ਆ ਵੈਂਬਲੀ। ਆ ਇਦਾਂ ਏਰੀਆ ਘੈਂਟ ਆ ਵੀ ਬਾਬੇ ਰਾਤ ਨੂੰ ਵਿਊ।
ਹਾਂ ਬਈ, ਸੁੱਖ ਦਾ ਸਾਹ ਆ ਗਿਆ ਤੈਨੂੰ ਵੈਂਬਲੀ ਵੇਖ ਕੇ?
ਹਾਂ।
ਕਿੰਨਾ ਕੁ ਆ ਗਿਆ? ਤੇਰੇ ਮਨ ਨੂੰ ਸ਼ਾਂਤੀ ਆ ਗਈ ਐ?
ਰੇਟ ਵੇਖ ਕੇ ਮਿਲ ਜਾਂਦੀ ਇੱਥੇ ਆਣ ਕੇ।
ਸ਼ਾਂਤੀ ਮਿਲ ਗਈ ਮੁੰਡੇ ਨੂੰ, ਕਹਿੰਦਾ ਜਾਣਾ ਹੀ ਜਾਣਾ ਵੈਂਬਲੀ।
ਉੱਡਦਾ ਰਹਿੰਦਾ ਨਾ, ਉਹ ਆਪੇ ਸ਼ਾਂਤ ਹੋ ਜਾਂਦਾ।
ਨਹੀਂ, ਪਰ ਮੈਂ ਬੂਟ ਲੈਣੇ ਸੀਗੇ ਉਹ ਨਿਊ ਬੈਲੈਂਸ ਵਾਲੇ, ਪਰ ਉਹ ਚ ਗੱਲ ਕਰ ਸਾਈਜ਼ ਹੀ ਨਹੀਂ ਮਿਲਿਆ ਆਪਾਂ ਨੂੰ। ਉਹ ਸਾਈਜ਼ ਹੀ 9.5, ਆਪਾਂ ਨੂੰ 10.5 ਚਾਹੀਦਾ ਸੀਗਾ। ਫਿਰ ਇੱਕ ਸੋਚਿਆ ਹੁਣ ਬਲੈਕ ਫਰਾਈਡੇ ਆ ਰਿਹਾ।
ਹਾਂ।
ਤੇ ਉਦੋਂ ਆਵਾਂਗੇ, ਉਦੋਂ ਡਿਸਕਾਊਂਟ ਢੇਰ ਭਰ ਕੇ ਡਿਸਕਾਊਂਟ ਮਿਲਣਾ, ਉਦੋਂ ਕੁਝ ਚੀਜ਼ਾਂ ਲੈ ਕੇ ਚੱਲਾਂਗੇ।
ਇਹ ਤੇ 30% ਹੈ।
ਹਾਂ, ਹਾਲੇ 30 ਤੋਂ 70 ਹੋ ਜੂ ਮਿਲਣਾ ਨਾ।
60, 50, 60।
ਚੱਲ ਫਿਰ ਵੀ ਅੱਧਾ ਡਿਸਕਾਊਂਟ ਆ, ਕਿੱਥੇ 30 ਆ ਤੇ ਕਿੱਥੇ 50, 60 ਡਿਸਕਾਊਂਟ ਆ ਪਰਸੈਂਟ। ਹਾਂ, ਸੋਚਿਆ ਫਿਰ ਬਲੈਕ ਫਰਾਈਡੇ ਤੇ ਆਵਾਂਗੇ। ਤੇ ਮੀਂਹ ਪੈਣ ਲੱਗ ਪਿਆ ਬੱਬੇ, ਛਤਰੀ ਆਪਾਂ ਲੈ ਕੇ ਨਹੀਂ ਆਏ। ਬੱਸ ਵੀ ਉਹ ਚੱਲੀ ਆਪਣੀ। ਮੀਂਹ ਪੈਣ ਲੱਗ ਪਿਆ, ਸ਼ਾਇਦ ਕਈਆਂ ਨੂੰ ਨਹੀਂ ਦਿਖਦਾ ਹੋਵੇ। ਬਾਬਿਓ, ਹੁਣ ਆਪਾਂ ਬੱਸ ਉਤਰੇ ਆਂ ਤੇ ਆਪਾਂ ਆਏ ਆਂ ਗ੍ਰੀਨਫੋਰਡ ਤੇ ਕੁਛ ਖਾਣ ਦਾ ਪਲਾਨ ਬਣਿਆ ਤੇ ਭੁੱਖ ਜਿਹੀ ਲੱਗੀ ਕਾਫੀ, ਸੋਚਿਆ ਕੁਛ ਖਾਧਾ ਜਾਵੇ। ਹਨੇਰਾ ਵੀ ਕਾਫੀ ਹੋ ਗਿਆ, ਪਰ ਟਾਈਮ ਨਹੀਂ ਹੋਇਆ ਇੰਨਾ, ਹਨੇਰਾ ਬਾਹਲਾ, ਟਾਈਮ ਘੱਟ ਹੋਇਆ ਤੇ ਠੰਡ ਵੀ ਕਾਫੀ ਆ। ਉਹ ਕੀ ਗੱਲ ਆ, ਸੌਸਾਂ ਰੱਖੀਆਂ ਕੱਲੀਆਂ ਨਾਲ? ਆਊਗਾ। ਦੱਸ, ਕੱਲਾ ਹੀ ਮੈਂ ਸੌਸਾਂ ਲੈ ਕੇ ਬਹਿ ਕੱਲਾ। ਅੱਛਾ, ਆਏ ਤਾਂ ਪਤਾ ਲੱਗੂਗਾ ਕੀ।
Chicken guys.
Chicken ਕਿਹੜਾ? Lemon chicken?
Chicken guys.
Sauce ਇਹ ਤਾਂ ਰੱਖੀ ਬੈਠਾ ਨਾਲੇ। ਹਲੇ ਕੋ ਜੋ ਦਿਖਾਏ ਕੁੱਖ ਨਹੀਂ, ਅੰਦਰ ਜਾਊਗਾ। ਘੁੱਗੀ ਦੇ ਕਹਿਣ ਨੂੰ ਕਹਿੰਦਾ ਕੁਝ ਦਿਖਾਓਗੇ ਤਾਂ ਅੰਦਰ ਆਊਗਾ, ਜੇ ਅੰਦਰ ਵਿਖਾਏ ਕੁੱਖ ਨਹੀਂ ਆਊਗਾ। ਆਪਾਂ ਕੀਤੀਆਂ ਵਿੰਗਾਂ ਅੱਠ ਨਾਲ ਮੀਲ। ਤਾਂ ਮੁੰਡੇ ਨੇ ਤਾਂ ਕਹਿੰਦੇ ਚਿਕਨ ਵਿੰਗਸ ਕਰਤੀਆਂ ਤੇ ਨਾਲ ਫਰਾਈ ਸਪਾਈਸੀ। ਹੁਣ ਠੀਕ ਖੁਸ਼ ਆ?
ਮੈਂ ਪੂਰੇ। ਲਓ ਜੀ, ਕਹਿੰਦੇ ਕੀ ਛਕਣ ਲੱਗਾ ਮੁੰਡਾ? ਛਕਣ ਨਹੀਂ, ਖਾਣ।
Chicken leg piece. Chicken leg piece. ਇਹ ਚਿਕਨ ਲੈਗ ਪੀਸ ਹੈ। ਖੈਰ ਵਧੀਆ।
ਨਾਲ ਚੱਕਤੀਆਂ ਫਰਾਈਆਂ।
ਸਪਾਈਸੀ ਹੈਗਾ ਬਾਬੇ। ਹਾਂ ਮਿੱਤਰਾ, ਕਿਵੇਂ ਲੱਗਾ ਤੈਨੂੰ ਚਿਕਨ? ਬਹੁਤ ਵਧੀਆ। ਸੱਚੀ ਬੜਾ ਧਰਮ, ਬੜਾ ਟੇਸਟੀ ਚਿਕਨ ਸੀਗਾ ਤੇ ਵਿੰਗਸ ਲਈਆਂ ਸੀਗੀਆਂ।
ਚਿਕਨ।
ਕਾਫੀ ਟੇਸਟੀ ਸੀਗਾ। ਟੇਸਟੀ ਤਾਂ ਬਣ ਗਿਆ, ਭੁੱਖ ਜ਼ਿਆਦਾ ਲੱਗੀ ਸੀ ਨਾ। ਜੇ ਭੁੱਖ ਨਾ ਲੱਗੀ ਫਿਰ ਥੋੜਾ ਟੇਸਟੀ ਨਹੀਂ ਲੱਗਣਾ ਜਿੱਦਾਂ। ਜੇ ਬੰਦਾ ਰੱਜਿਆ ਹੋਵੇ ਨਾ, ਜਦੋਂ ਬੰਦਾ ਕਹਿੰਦਾ ਰੱਜਿਆ ਹੋਵੇ ਤੇ ਉਹਨੂੰ ਹਰ ਚੰਗੀ ਚੰਗੀ ਟੇਸਟ ਕਰਾ, ਉਹਨੂੰ ਕਹਿਣਾ ਨਹੀਂ ਯਾਰ, ਕਿਉਂ ਢਿੱਡ ਭਰਿਆ। ਤੇ ਜਦੋਂ ਢਿੱਡ ਖਾਲੀ ਹੋਵੇ, ਭੁੱਖਾ ਹੋਵੇ, ਉਦੋਂ ਜੋ ਮਰਜ਼ੀ ਖਵਾ ਦੇ, ਉਦੋਂ ਸਵਾਦ ਲੱਗਦਾ ਲੱਗਦਾ, ਸਹੀ ਹੈ ਨਾ?
ਕੀ ਗੱਲ ਕੰਮਣ ਦਾ?
ਗੱਡੀ ਕਿੱਥੇ ਲਾਈ ਏ?
ਗੱਡੀ ਉਹ ਖੜ੍ਹੀ ਉੱਥੇ ਗਾਂਹ ਪਾਰਕਿੰਗ 'ਚ।
ਚੱਲ ਗਈ ਏ।
ਨਹੀਂ, ਗੱਡੀ ਖੜ੍ਹੀ ਪਾਰਕਿੰਗ 'ਚ, ਉੱਥੋਂ ਆਪਾਂ ਗੱਡੀ ਚੱਕਦੇ ਆਂ ਤੇ ਚੱਲਦੇ ਆਂ। ਹਾਂ, ਲੈ ਲੈ, ਦੋਵੇਂ ਅੱਗੜ ਪਿਛੜ ਈ, ਅੱਗੜ ਪਿਛੜ ਲੰਘੇ ਦੋਵੇਂ ਈ। ਤੇ ਬਾਬਿਓ, ਤੇ ਥੋੜ੍ਹਾ ਜਿਹਾ ਖਾਧਾ ਚਿਕਨ ਤੇ ਹੁਣ ਸੋਚਿਆ ਵੀ ਤੁਰ ਕੇ ਹੁਣ ਚੱਲੀਏ, 10-15 ਮਿੰਟ ਲੱਗਣੇ ਘਰ ਜਾਂਦਿਆਂ ਨੂੰ ਤੇ ਤੁਰ ਕੇ ਚਿਕਨ ਪਚ ਜੂਗਾ।
ਤੁਰ ਕੇ ਪਹੁੰਚਾਉਂਦੇ।
ਫਿਰ ਰੋਟੀ ਦਾ ਪਲਾਨ ਵੀ ਥੋੜ੍ਹਾ, ਇੱਕ ਅੱਧੀ ਰੋਟੀ ਖਾਣੀ ਪੈਣੀ ਆ, ਪਲਾਨ ਬਣ ਜੂਗਾ। ਤੇ ਨਾਲੇ ਅਸੀਂ ਗਏ ਸੀ ਵੈਂਬਲੀ। ਵੈਂਬਲੀ ਫਿਰ ਅਸੀਂ ਤਾਂ ਹੀ ਨਹੀਂ ਕੁਛ ਲਿਆ ਵੀ ਕਹਿੰਦੇ ਬਲੈਕ ਫਰਾਈਡੇ ਜਾਓਗੇ ਤੇ ਤੁਹਾਨੂੰ ਡਿਸਕਾਊਂਟ ਚੰਗਾ ਮਿਲੂਗਾ, ਢੇਰ ਸਾਰਾ ਡਿਸਕਾਊਂਟ ਮਿਲੂਗਾ, ਇਸ ਕਰਕੇ ਆਪਾਂ ਕੁਛ ਲਿਆ ਨਹੀਂ, ਹਨਾ। ਮੈਂ ਤਾਂ ਹੱਥ ਕਰਕੇ ਬਾਬੇ। ਤੇ ਸਵੇਰੇ ਮੈਂ ਜਾਣਾ ਕੰਮ ਤੇ, ਤੇ ਮੈਨੂੰ ਮੈਸੇਜ ਆਇਆ ਕੰਪਨੀ ਦਾ ਵੀ ਤੇਰੀ ਸ਼ਿਫਟ ਸਵੇਰੇ ਕੈਂਸਲ ਆ, ਤੂੰ ਘਰੇ ਆਨੰਦ ਮਾਣ, ਛੁੱਟੀ ਮਾਣ। ਪਰ ਇਹ ਚੋਬਰ ਜਾ ਰਿਹਾ ਹੈ। ਕਿੰਨੇ ਵਜੇ ਕੁਰਬਾਨੀ ਦੇਣੀ ਸਵੇਰੇ ਉੱਠ ਕੇ?
ਹੈਂ?
ਕਿੰਨੇ ਵਜੇ ਉੱਠ ਕੇ ਕੁਰਬਾਨੀ ਦੇਣੀ? ਅੱਛਾ, 4 ਵਜੇ ਉੱਠਣਾ ਸਵੇਰੇ। 4 ਵਜੇ ਉੱਠੂਗਾ, ਨਹਾਊਗਾ, ਧੋਊਗਾ, 5 ਵਜੇ ਤੁਰੂਗਾ ਤੇ ਕੰਮ ਤੇ ਜਾਊਗਾ ਤੇ 2 ਵਜੇ ਘਰੇ ਆਊਗਾ। ਹਾਲੇ ਇੱਕ ਆ ਜਾਂਦੀ 95।
ਚੱਲ ਆ ਜਾ।
ਹੁਣ ਨਹੀਂ ਜਾਣਾ। ਓਏ ਗੱਦਾ, ਗੱਦਾ ਚੱਕ ਲਾ।
ਗੱਦਾ ਚੱਕ ਲਾ।
ਚੱਕ ਲਾ, ਚੱਕਣਾ ਜੇ ਲੋੜ ਆ ਤਾਂ ਤੈਨੂੰ।
ਭੱਜ ਕੇ ਬਹਿ ਸਕਦਾ।
ਨਹੀਂ ਯਾਰ, ਤੁਰ ਕੇ ਜਾਣਾ ਆਪਾਂ। ਖਾਧਾ ਪੀਤਾ ਹਜਮ ਕਰ ਲਈਏ, ਫਿਰ ਰੋਟੀ ਵੀ ਖਾਣੀ ਸ਼ਦਾਈਆ, ਮੁੜ ਘਰੋਂ ਖਾਣਾ ਪੈਣੀ ਆ। ਘਰ ਦੇ ਕੁੱਟਣਗੇ ਮੁੜ ਕੇ, ਕਹਿਣਾ ਤੁਸੀਂ ਬਾਹਰੋਂ ਖੇਹ ਪਾਸ ਖਾ ਆਏ ਆ, ਸਹੀ ਆ ਨਾ? ਹਾਂ। ਤੇ ਠੰਡ ਬਾਹਲੀ ਹੋ ਗਈ ਬਾਬਿਓ, ਮੇਰੇ ਹੱਥ ਦੋਵੇਂ ਬਰਫ਼ ਚ ਲੱਗ ਗਏ। ਹੁਣ ਮੈਂ ਤਾਂ ਭਰਾਵਾ ਮੋਬਾਈਲ ਪਾਉਣ ਲੱਗਾ ਜੇਬ ਚ, ਹੱਥ ਨੰਗੇ ਕਰਦੇ ਆ, ਉਹਦਾ ਟੌਰ ਨਾਲ ਤੁਰਿਆ ਜਾਂਦਾ ਕਿ ਨਹੀਂ? ਤੇ ਆਪਾਂ ਹੁਣ ਕਰਦੇ ਆ ਬਾਬੇ ਵਲੌਗ ਦੀ ਸਮਾਪਤੀ ਤੇ ਮਿਲਾਂਗੇ ਨੈਕਸਟ ਵਲੌਗ 'ਚ। Bye bye.
Okay.